ਜਲੰਧਰ ਦੇ ਇੱਕ ਘਰ ਦੇ ਵਿੱਚ ਚੋਰਾਂ ਨੇ 7 ਸਾਲ ਦੇ ਬੱਚੇ ਦੇ ਸਿਰ ਤੇ ਬੰਦੂਕ ਤਾਣ ਕੇ 20 ਲੱਖ ਰੁਪਏ ਦੀ ਚੋਰੀ ਕਰ ਲਈ ਹੈ। ਸੱਚ ਸੱਚ ਬਤਾ ਦੋ ਫਿਰ ਉਹਨਾਂ ਨੇ ਬੱਚੇ ਕੋ ਦੇਖ ਲਿਆ ਬੱਚੇ ਕੋ ਉੱਪਰ ਗਨ ਪੁਆਇੰਟ ਰੱਖ ਦਿੱਤੀ ਉਹਨਾਂ ਨੇ ਬੋਲਾ ਕਿ ਸੱਚ ਸੱਚ ਬਤਾ ਚਾਬੀ ਬਤਾਓ ਨਹੀਂ ਤਾਂ ਮੈਂ ਇਸ ਕੋ ਮਾਰ ਦੂੰਗਾ ਫਿਰ ਮੇਰੇ ਸਿਸਟਰ ਡਰ ਕੇ ਚਾਬੀ ਉਹਨਾਂ ਕੋ ਦੇ ਦਿੱਤੀ। ਡੰਨ ਲੱਤੀ ਸੀ। ਕਾਪ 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 तो बोला कि नहीं जल्दी तो इसको मार दूंगा मैं मैं तो फिर मैं डर के मारे उसका भी चाबी बता दिया फिर उसके अंदर भी एक लॉकर है बोल रहा उसका चाबी दो हाँ जी तो मैंने उसको भी डर के मारे वो चाबी बता दिया पेपर के नीचे चाबी ले लो उधर पहले ट्रंक तोड़ने की कोशिश की उन्होंने ट्रंक नहीं टूटी नहीं। नहीं। फिर यहाँ पे उन्होंने ट्रंक तोड़ी वो पेटी उनका अढ़ाई लाख रुपए थे हाँ जी उसमें गहने थे मेरे और कैश थे ग्यारह लाख रुपए गाड़ी में बैठा के हमें ले के कि चलो बंदे को पकड़ने जाते हैं मैंने बैठ गया मैं कहा चलो जी तो उन्होंने उधर ले जाके हमें बोला कि सच सच बता दो नहीं तो मैं तुमको गोली मार दूँगा ਜਲੰਧਰ ਦੇ ਇੱਕ ਘਰ ਦੇ ਵਿੱਚ ਚੋਰਾਂ ਨੇ 7 ਸਾਲ ਦੇ ਬੱਚੇ ਦੇ ਸਿਰ ਤੇ ਬੰਦੂਕ ਤਾਣ ਕੇ 20 ਲੱਖ ਰੁਪਏ ਦੀ ਚੋਰੀ ਕਰ ਲਈ ਹੈ ਜਲੰਧਰ ਦੇ ਸ਼ੀਤਲ ਨਗਰ ਦੀ ਇਹ ਘਟਨਾ ਹੈਗੀ ਹੈ ਕਿਵੇਂ ਵਾਰਦਾਤ ਨੂੰ ਅੰਜਾਮ ਦੇ ਕੇ ਗਏ ਨੇ ਚੋਰ ਤਾਂ ਸਾਰੀ ਤੁਹਾਨੂੰ ਘਟਨਾ ਸਮਝਾਉਣ ਦੀ ਕੋਸ਼ਿਸ਼ ਕਰਦੇ ਆ ਇਸ ਵੇਲੇ ਅਸੀਂ ਉਸੇ ਘਰ ਦੇ ਵਿੱਚ ਮੌਜੂਦ ਹੈਗੇ ਆ ਜਿਸ ਘਰ ਦੇ ਵਿੱਚ ਕੱਲ ਸਵੇਰੇ ਸਵਾ 6 ਵਜੇ ਦੇ ਕਰੀਬ ਜਿਹੜੀ ਆ ਉਹ ਚੋਰੀ ਹੁੰਦੀ ਹੈ ਦੋ ਚੋਰ ਘਰ ਦੇ ਵਿੱਚ ਐਂਟਰ ਹੁੰਦੇ ਨੇ ਔਰ ਛੋਟੇ ਜਿਹੇ ਬੱਚੇ ਦੇ ਸਿਰ ਤੇ ਬੰਦੂਕ ਤਾਣਦੇ ਨੇ ਔਰ ਅਲਮਾਰੀ ਦੀ ਚਾਬੀ ਲੈ ਕੇ ਸੋਨੇ ਔਰ ਨਕਦੀ ਲੈ ਕੇ ਫਰਾਰ ਹੋ ਜਾਂਦੇ ਨੇ ਜਿਨ੍ਹਾਂ ਦੇ ਘਰ ਦੇ ਵਿੱਚੋਂ ਚੋਰੀ ਹੋਈ ਹੈ ਉਹ ਘਰ ਦੇ ਮਾਲਕ ਸਾਡੇ ਨਾਲ ਰਣਜੀਤ ਕੁਮਾਰ ਮੌਜੂਦ ਹੈਗੇ ਨੇ ਤਾਂ ਸਾਰੀ ਘਟਨਾ ਇਹਨਾਂ ਤੋਂ ਸਮਝਣ ਦੀ ਕੋਸ਼ਿਸ਼ ਕਰਦੇ ਆ ਕਿ ਕਿਵੇਂ ਦਿਨ ਦਿਹਾੜੇ ਚੋਰ 20 ਲੱਖ ਰੁਪਏ ਦੀ ਚੋਰੀ ਕਰਕੇ ਫਰਾਰ ਹੋ ਗਏ ਤਾਂ ਰਣਜੀਤ ਸਭ ਤੋਂ ਪਹਿਲਾਂ ਤਾਂ ਇਹ ਹੀ ਜਾਣਨਾ ਚਾਹੁੰਦੇ ਕਿ ਇਹ ਘਟਨਾ ਵਾਪਰੀ ਕਿਵੇਂ ਸਰ ਹਮ ਲੋਕ 4 ਵਜੇ ਮੰਡੀ ਚਲੇ ਜਾਂਦੇ ਹਾਂ ਹੂੰ ਤਾਂ ਮੇਰੇ ਜੀਜਾ ਜੀ 5 ਵਜੇ ਮੰਡੀ ਹੈ ਗਏ ਹਾਂ 5:30 5 ਵਜੇ ਗਏ ਉਹਨਾਂ ਨੇ ਫਿਰ ਚੋਰ ਉਹਨੇ 6:30 ਤੱਕ ਆ ਗਏ ਆ ਕੇ ਫਿਰ ਦਰਵਾਜ਼ਾ ਉਹਨਾਂ ਨੇ ਬਜਾਇਆ ਹੂੰ तो मेरे डैडी इसमें सोए हुए थे इस वाले कमरे में तो उन्होंने लगा कि चलो डैडी को पानी ओनी कुछ मांग रहे होंगे उन्होंने गेट खोला सवा छह हो गया था तो अंदर बढ़ गए फिर मेरा भांजा है उनके ऊपर गन पॉइंट रख दिया पहले तो सिस्टर के ऊपर रखें सिस्टर के ऊपर की चाबी बताओ वो बोलिए चाबी यहाँ पे नहीं है फ़ोन मेरा दे दो नहीं तो मैं ਮੈਂ ਮੰਡੀ ਸੇ ਚਾਬੀ ਮੰਗਾਦ ਰਿਹਾ ਉਹਨਾਂ ਨੇ ਫੋਨ ਲੈ ਲਿਆ ਫੋਨ ਸੱਚ ਸੱਚ ਬਤਾ ਦਿਓ ਫਿਰ ਉਹਨਾਂ ਨੇ ਬੱਚੇ ਕੋ ਦੇਖ ਲਿਆ ਬੱਚੇ ਕੋ ਉੱਪਰ ਗਨ ਪੁਆਇੰਟ ਰੱਖਦੀ ਹੈ ਉਹਨਾਂ ਨੇ ਬੋਲਾ ਕਿ ਸੱਚ ਸੱਚ ਬਤਾ ਚਾਬੀ ਬਤਾ ਨਹੀਂ ਤਾਂ ਮੈਂ ਇਸ ਕੋ ਮਾਰ ਦੂੰਗਾ ਫਿਰ ਮੇਰੇ ਸਿਸਟਰ ਡਰ ਕੇ ਚਾਬੀ ਉਹਨ ਕੋ ਦੇਦੀ ਅੱਛਾ ਬਹਿਤੋਨਾ ਕਿ ਸ਼ੁਰੂ ਤੋਂ ਦੱਸੋ ਇਹ ਗੇਟ ਬੰਦ ਸੀਗਾ ਮੇਨ ਗੇਟ ਘਰ ਦਾ ਤੁਹਾਡਾ ਇਹ ਹੈ ਕਿਵੇਂ ਐਂਟਰ ਕਿਵੇਂ ਹੋਏ ਤੋਂ ਇਹ ਗੇਟ ਕਿਵੇਂ ਖੋਲਿਆ ਉੱਪਰ ਪੈਰ ਰੱਖ ਕੇ ਸਰ ਖੁੱਲਾ ਸਾ ਹੈ ਉੱਪਰ ਪੈ ਰਹਿ ਕੋ ਉਹਨਾਂ ਨੇ ਐਂਟਰ ਕੀਤਾ ਸਰ ਅੱਛਾ ਹਾਂਜੀ ਹਾਂਜੀ ਉਸ ਤੋਂ ਬਾਅਦ ਫਿਰ ਕਿਹੜੇ ਕਮਰੇ ਦੇ ਵਿੱਚ ਗਏ ਸਭ ਤੋਂ ਪਹਿਲਾਂ ਇੱਕ ਇੱਕ ਕਮਰੇ ਦੇ ਵਿੱਚ ਸਰ ਅੱਛਾ ਇੱਕ ਕਮਰੇ ਦੇ ਵਿੱਚ ਹਾਂਜੀ ਹਾਂਜੀ ਉਹਨਾਂ ਨੂੰ ਪਤਾ ਸੀਗਾ ਕਿ ਇਸ ਕਮਰੇ ਦੇ ਵਿੱਚ ਹੀ ਸਮਾਨ ਹੈਗਾ ਹਾਂਜੀ ਉਹਨੂੰ ਕੋ ਪਤਾ ਸੀਗਾ ਉਹ ਆ ਕੇ ਸਭ ਬੋਲੇ ਕਿ ਆਪਕੇ ਬ੍ਰਦਰ ਕਿੰਨੇ ਪੈਸੇ ਕਮਾਤੇ ਆਪਕੇ ਘਰ ਵਾਲੇ ਕਿੰਨੇ ਪੈਸੇ ਕਮਾਤੇ हमें ਸਭ ਪਤਾ ਹੈ ਹਾਂ ਹਾਂਜੀ ਆਪ ਬਸ ਚਾਬੀ ਦਿਓ ہمیں ﺍﻟमारी ਕਾ ਹਾਂਜੀ ਤੁਹਾਨੂੰ ਕੀ ਲੱਗਦਾ ਇਹ ਫਿਰ ਬੰਦੇ ਪੇਤੀ ਸੀਗੇ ਕੋਈ ਪੇਤੀ ਸੀਗੇ ਬੰਦੇ ਸਰ ਕੋਈ ਨਾ ਕੋਈ ਪੇਤੀ ਸੀਗੇ ਬੰਦੇ ਹਾਂਜੀ ਹਾਂ ਉਹ ਤੋਂ ਉਹਨਾਂ ਨੇ ਆਇਆ

और एक जो दातर लिया था वो जाके वहाँ खड़ा हो गया हाँ जी फिर मैं वो बोला चाबी दो मैं बोली चाबी नहीं है मेरे पास तो पहले तो फोन पर पकड़ लिया मेरा उसने हाँ जी तो फिर फोन लेके मैं बोली फोन दे दो मैं मंडी चाबी लेके गया है मैं चाबी मंगा देती हूँ कह रहा कि नहीं झूठ बोल रही है जल्दी बता नहीं तो तेरे बच्चे यहाँ पे सोया तेरे बच्चे को मार दूंगा मैं अच्छा। हाँ जी तो मैं डर के मारे उसको ड्रेसिंग टेबल पर चाबी थी मैंने उसको बता दिया वहाँ चाबी है फिर उसने खोला फिर बोला उसकी चाबी दे तो मैं बोली नहीं तो मैं बोली नहीं है तो बोला कि नहीं जल्दी तो नहीं थी इसको मार दूंगा मैं तो फिर मैं डर के मारे उसका भी चाबी बता दिया फिर उसके अंदर भी एक लॉकर है बोल रहा उसका चाबी दो हाँ जी तो मैंने उसको भी डर के मारे वो चाबी बता दिया पेपर के नीचे चाबी ले लो हाँ।, हाँ जी तो फिर वो सारा गहने जो था ना वो बेड पे डब्बे खोल के और वो सारा लिफाफे में रख लिया और उधर मेरे ससुर को यहाँ लेके चला गया वो उधर उधर कमरे ले में लेके गया और मेरे को जो गन रखा था ना वो हाँ। वो यहीं पे खड़ा था जो दातर लिया था तो वो ससुर उधर पहले ट्रंक तोड़ने की कोशिश की उन्होंने ट्रंक नहीं टूटी फिर यहाँ पे रख के उन्होंने ट्रंक तोड़ी वो पेटी उनका ढाई लाख रुपए थे हाँ जी ढाई लाख हाँ जी ढाई लाख हाँ जीमारी

अच्छा, दूसरे को आ, हाँ। फिर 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 उधर उधर उनको उनको पता नहीं नहीं किधर किधर ले गया, ट्रंक टूटी, इधर लेके आया, उनको भी साथ के बेटा के तो कल तो की होगा क्या किया

ਮੁਝੇ ਤੁਸ਼ੀ ਨੇ ਬੋਲਾ ਉਹਨਾਂ ਕੋਲ ਗਨ ਪੁਆਇੰਟ ਰੱਖਿਆ ਸੀਸਟਰ ਨੇ ਮੇਰੇ ਨੂੰ ਬੋਲਾ ਰਹਾ ਸੀ ਹਾਂ ਅੱਛਾ ਜੀ ਤੇ ਇੱਕ ਗੱਲ ਦੱਸੋ ਜਿਵੇਂ ਉਹ ਅੰਦਰ ਆਏ ਸਭ ਤੋਂ ਪਹਿਲਾਂ ਅਲਮਾਰੀ ਖੋਲੀ ਉਹਨਾਂ ਨੂੰ ਪਤਾ ਸੀਗਾ ਕਿ ਅਲਮਾਰੀ ਦੇ ਵਿੱਚ ਇਹ ਸਾਰਾ ਸਮਾਨ ਹੈਗਾ ਤੁਹਾਡਾ ਇਹ ਲੋਕਰ ਹੈ ਜੇ ਉਹ ਟਰੰਕ ਦੇ ਵਿੱਚ ਗਏ ਤਾਂ ਉੱਥੇ ਵੀ ਉਹਨਾਂ ਨੂੰ ਪਤਾ ਸੀਗਾ ਕਿ 2.5 ਲੱਖ ਹੈ ਤੁਹਾਨੂੰ ਸਭ ਤੋਂ ਜ਼ਿਆਦਾ ਸ਼ੱਕ ਕਿਹਦੇ ਉੱਪਰ ਹੈ ਕਿਉਂਕਿ ਸੁਭਾਵਿਕ ਜੀ ਗੱਲ ਹੈ ਤੁਹਾਡਾ ਕੋਈ ਆਪਣਾ ਹੀ ਬੰਦਾ ਹੈ ਹਾਂ ہمارے ਘਰ ਦੇ ਚਾਰ ਪੰਜ ਮੈਂਬਰ ਛੋੜ ਕੇ ਬਾਕੀ ਕੋਈ ਨਾ ਕੋਈ ਤਾਂ ਬੰਦਾ ਹੈ ਹਾਂ ਹਾਂ ਜੀ ਕਿੰਨੂ ਪਤਾ ਸੀਗਾ ਕਿ ਤੁਸੀਂ ਇਹ ਵੈਸੇ 11 ਲੱਖ ਰੁਪਇਆ ਕਰਦਾ ਕੀ ਸੀਗਾ ਤੁਸੀਂ ਕੈਸ਼ ਇਨਾ ਪੈਸਾ ਰੱਖਿਆ ਕਿਉਂ ਕਰ ਚ ਮੰਡੀ ਮੈਂ ਆਪਣਾ ਬਹੁਤ بڑا ਕੰਮ ਹੈ ਸਪਲਾਈ ਦਾ ਕੰਮ ਹੈ ਆਪਣੇ ਪਾਸ ਸਰ ਕੈਸ਼ ਹੁੰਦਾ ਮੰਡੇ ਕੋ ਆਪਣਾ ਪੇਮੈਂਟ ਵੀ ਦੇਣਾ ਹੁੰਦਾ ਹੈ ਚੈੱਕ ਮੈਂ ਕੁਝ ਚੈੱਕ ਵੀ deta ਹੂੰ ਤਾਂ ਕੈਸ਼ ਵੀ ਕੈਸ਼ ਵੀ ਪੇਮੈਂਟ ਹੁੰਦੀ ਹੈ ਤਾਂ ਕੁਝ ਆਪਣੇ ਵਾਸਤੇ ਸਰ ਬੰਦਾ ਘਰ ਮੈਂ ਥੋੜਾ ਬਹੁਤ ਇਮਰਜੈਂਸੀ ਕੇ ਲੀਏ ਪੈਸੇ ਰੱਖਤਾ ਹੀ ਹੈ ਤਾਂ ਪੈਸੇ ਸਾਰੇ ਇਕੱਠੇ ਕਰਕੇ 11 ਲੱਖ ਰੁਪਏ ਰੱਖੇ ਹੋਏ ਤੇ ਸਰ ਇਹ ਤੁਸੀਂ ਘਰ ਦੇ ਵਿੱਚ ਹੀ ਰੱਖਦੇ ਹੋ ਕਦੋਂ ਇਹਨਾਂ ਨੂੰ ਜਮਾ ਕਦੋਂ ਕਰਾਉਂਦੇ ਸੀਗੇ ਸਰ ਇਹ ਸਿਸਟਰ ਕੋ ਜਿਵੇਂ ਕبھی 10 ਸਰ ਕبھی 20 ਸਰ ਕبھی ਐਸੇ ਦੇ ਕੇ ਮਤਲਬ ਜਮਾ ਕਰਾਈ ਹੋਏ تھے۔ ਹਾਂਜੀ ਮੈਨੇ ਵੀ ਜਮਾ ਕਰਾਏ تھے ਮੇਰੇ ਜੀਜਾ ਨੇ ਵੀ ਜਮਾ ਕਰਾਏ تھے ਕੁਝ ਇਹਨਾਂ ਨੇ ਆਪਣੇ ਵੀ ਮੇਰੀ ਸਿਸਟਰ ਨੇ ਆਪਣੇ ਵੀ ਪੈਸੇ ਰੱਖੇ ਹੋਏ تھے۔ ਇਹ ਰੁਟੀਨ ਦੇ ਵਿੱਚ ਤੁਸੀਂ ਇੰਨੀ ਪੇਮੈਂਟ ਲੈ ਕੇ ਹੁੰਦੇ ਸੀਗੇ ਘਰ ਦੇ ਵਿੱਚ ਅੱਗੇ ਵੀ ਇਦਾਂ ਹੀ ਹੁੰਦਾ। ਹਾਂਜੀ ਹਾਂਜੀ ਬਹੁਤ ਸਾਲ ਸੇ ਐਸੇ ਹੀ ਹੁੰਦਾ ਸਰ। ਹਾਂਜੀ ਹਾਂਜੀ। ਤੁਹਾਨੂੰ ਕਿਹਦੇ ਉੱਪਰ ਲੱਗ ਰਿਹਾ ਸਭ ਤੋਂ ਜ਼ਿਆਦਾ ਸ਼ੱਕ? ਸਰ ਸਭ ਤੋਂ ਜ਼ਿਆਦਾ ਸ਼ੱਕ ਕਿਸੇ ਕੋਲ ਉੱਪਰ ਹਮੈ ਨਹੀਂ ਲੱਗ ਰਹਾ। ਸਾਰੇ ਲੋਕ ਮਤਲਬ ਤੋਂ ਕਿਸੇ ਕੋਲ ਉੱਪਰ ਤਾਂ ਲਿਖਾ ਨਹੀਂ ਹੋਇਆ ਕਿ ਇਹ ਬੰਦਾ ਚੋਰ ਹੈ। ਇਹ ਪੁ दे, एक भी चिकार है गया। कोई कल से मैं पुलिस वाले के पास जा रहा हूँ बस मेरे को लारे पे लारे लगा रहे हैं हाँ। और वो मेरे को क्या किए हाँ। कल एक बजे बुलाए मैंने दो बजे गया वहां पे दो बजे से लेके रात को दस बजे तक उन्होंने रखा दस बजे रात को उन्होंने लेके फिर दूसरे अलग गए गाड़ी में बैठा के हमें ले गए कि चलो बंदे को पकड़ने जाते हैं हाँ। मैंने बैठ गया मैं कहा चलो जी हाँ। तो उन्होंने उधर ले जाके हमें बोला कि सच सच बता दो नहीं तो मैं तुमको गोली मार दूँगा ठीक हाँ। है गोली मार दूंगा नहीं तो हाँ। उसके बाद से मैंने बोला सर जो सच है मैंने बता दिया हाँ। फिर दूसरे कमरे में उनका कोई ऑफिस था हाँ। वहाँ पे ले गए वो बोले इसको करंट पे लगाओ पट्टे पे लगाओ मैं बोला सर जो मर्जी कर लो मैं यही सच बोलूँगा कि जो मैं सच है आपसे बता दिया हूँ वही सच है

ਇੱਥੇ ਸਰ ਮੇਰੇ ਜੀਜਾ ਜੀ ਜੀਜਾ ਜੀ ਕੇ ਭਾਈ ਔਰ ਮੇਰੀ ਸਿਸਟਰ ਦੋ ਬੱਚੇ ਔਰ ਮੇਰੇ ਜੀਜਾ ਕੇ ਡੈਡੀ ਹਾਂਜੀ ਅੱਛਾ ਬੰਦਾ ਤੁਸੀਂ ਘਰ ਦੇ ਵਿੱਚ ਤਿੰਨੋਂ ਨਹੀਂ ਸੀ ਹੈਗੇ ਉਸ ਵੇਲੇ ਮੈਂ ਮੈਂ ਦੂਸਰੇ ਕਮਰੇ ਬਣਾਤਾ ਹਾਂ ਸਰ ਆਪਣਾ ਰੈਂਟ 'ਤੇ ਰਹਤਾ ਹਾਂ ਮੈਂ ਅੱਛਾ ਹਾਂਜੀ ਤੇ ਮੰਡੀ ਚਲੇ ਜਾਣੇ ਹੋ ਤੁਸੀਂ ਟਾਈਮ ਨਾਲ ਹਾਂਜੀ ਹਾਂਜੀ ਸਵੇਰੇ 6 ਵਜੇ ਤਾਂ ਵੈਸੇ ਦਿਨ ਚੜ ਜਾਂਦਾ ਲੋਕੀ ਕਿਸੇ ਨੇ ਨਹੀਂ ਦੇਖਿਆ ਅੱਜ ਧੋਨ ਦੇ ਸਿੱਕਾ ਸਰ ਅੱਛਾ ਕੱਲ ਥੋੜਾ ਧੋਨ ਦੇ ਸਿੱਕਾ ਹਾਂਜੀ ਠੀਕ ਹੈ ਰঞ্জਿਤ ਤਾਂ ਇਹ ਘਰ ਦੇ ਵਿੱਚ ਜਿਹੜੀ ਹੈ ਉਹ ਵਾਰਦਾਤ ਹੋਈ ਹੈ ਤਾਂ ਕਿਵੇਂ ਸਾਰੀ ਇਹ ਘਟਨਾ ਵਾਪਰੀ ਹੈ ਤਾਂ ਤੁਹਾਨੂੰ ਸਾਰਾ تفصیلی ਦੇ ਨਾਲ ਦੱਸਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਕਿਵੇਂ ਇਸ ਘਰ ਦੇ ਵਿੱਚ ਜਿਹੜੀ ਹੈ ਉਹ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਇਸ ਅਲਮਾਰੀ ਦੇ ਵਿੱਚ ਗਹਿਣੇ ਔਰ 11 ਲੱਖ ਰੁਪਏ ਦੀ ਨਕਦੀ ਜਿਹੜੀ ਸੀਗੀ ਉਹ ਰੱਖੀ ਹੋਈ ਸੀਗੀ ਤਾਂ ਗਹਿਣਿਆਂ ਦੀ ਕੀਮਤ ਮਿਲਾ ਕੇ ਕੁੱਲ 20 ਲੱਖ ਰੁਪਏ ਦੱਸਿਆ ਜਾ ਰਿਹਾ ਜਿਸ ਦੀ ਕੀਮਤ ਹੈਗੀ ਸੀਗੀ ਕਿ 20 ਲੱਖ ਰੁਪਏ ਦੀ ਇਸ ਘਰ ਦੇ ਵਿੱਚੋਂ ਚੋਰੀ ਹੋਈ ਹੈ ਤਾਂ ਕੋਈ ਆਪਣਾ ਹੀ ਇਹਨਾਂ ਦੇ ਨਾਲ ਕਹਿ ਲਓ ਕਿ ਦਗਾ ਕਰ ਗਿਆ ਜਿੰਨੂੰ ਸਾਰਾ ਪਤਾ ਸੀਗਾ ਕਿ ਕਿੰਨਾ ਇਸ ਘਰ ਦੇ ਵਿੱਚ ਕੈਸ਼ ਹੈਗਾ ਔਰ ਕਿੰਨੇ ਇਸ ਘਰ ਦੇ ਵਿੱਚ ਗਹਿਣੇ ਹੈਗੇ ਨੇ ਤਾਂ ਸਾਰੀ ਬੜੇ ਤਰੀਕੇ ਦੇ ਨਾਲ ਚੋਰਾਂ ਦੇ ਵੱਲੋਂ ਆ ਕੇ ਜਿਹੜੀ ਹੈ ਇੱਥੇ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਇੱਕ ਗਨ ਲਿਆਂਦੀ ਜਾਂਦੀ ਔਰ ਇੱਕ ਦਾਤਰ ਜਾਂ ਕਿਰਪਾਨ ਜਿਹੜੀ ਸੀਗੀ ਇੱਕ ਰੱਖੀ ਹੋਈ ਸੀਗੀ ਤਾਂ ਛੋਟੇ ਬੱਚੇ ਦੇ ਸਿਰ ਦੇ ਉੱਪਰ ਗਨ ਤਾਣ ਕੇ 20 ਲੱਖ ਰੁਪਏ ਦੀ ਚੋਰੀ ਕਰਕੇ ਇਥੋਂ ਫਰਾਰ ਹੋ ਗਏ ਨੇ ਪੁਲਿਸ ਸਟ੍ਰੇਸ ਕਰਨ ਦੇ ਵਿੱਚ ਲੱਗੀ ਹੋਈ ਹੈ ਦੇਖਣ ਵਾਲੀ ਗੱਲ ਹੈ ਕਦੋਂ ਤੱਕ ਚੋਰ ਫੜੇ ਜਾਂਦੇ ਨੇ ਕੈਮਰਾਮੈਨ ਬਰਿੰਦ ਦੇ ਨਾਲ ਮਨਪੀ ਸਿੰਘ ਕਾਲਵਾ ਜਗਬਾਨੀ ਟੀਵੀ ਜਲੰਧਰ